ਭਰਤੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਪਾਲਣਾ ਦੇ ਮੁਤਾਬਕ ਹੋਣੀ ਚਾਹੀਦੀ ਆ। ਭਰਤੀ ਆਪਣੀ ਮਨਮਰਜ਼ੀ ਨਾਲ ਨਹੀਂ ਹੋਣੀ ਚਾਹੀਦੀ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਆ, ਉਹਨਾਂ ਨੂੰ ਵੀ ਆਪਣੇ ਸੱਦਾ ਦਿੱਤਾ ਹੈ ਧਾਮੀ ਸਾਹਿਬ ਨੇ।
ਹੁਣ ਤੱਕ ਧਾਮੀ ਸਾਹਿਬ ਤੇ ਸਵਾਲ ਖੜੇ ਹੁੰਦੇ ਆਏ ਆ ਕਿ ਉਹ ਸੁਖਬੀਰ ਸਿੰਘ ਬਾਦਲ ਦੇ ਧੜੇ ਨਾਲ ਮਿਲ ਕੇ ਚੱਲ ਰਿਹਾ। ਤੁਸੀਂ ਮੀਟਿੰਗ 'ਚ ਰਵੱਈਆ ਦੇਖਿਆ ਉਹਨਾਂ ਦਾ ਵੀ ਹੁਣ ਕਿਤੇ ਨਾ ਕਿਤੇ ਸੱਤ ਮੈਂਬਰੀ ਕਮੇਟੀ ਦੇ ਆਗੂ ਜਿਵੇਂ ਬਣਾਏ ਗਏ ਨੇ, ਉਹ ਉਸ ਤਰੀਕੇ ਨਾਲ ਹੀ ਚੱਲ ਰਹੇ ਨੇ।
ਕਦੀ ਅਕਾਲ ਤਖਤ ਸਾਹਿਬ ਤੋਂ ਪਾਸੇ ਨਹੀਂ ਹਟ ਸਕਦੇ।
ਚੌਵੀ ਹਜ਼ਾਰ ਦੇ ਕਰੀਬ ਦੱਸਿਆ ਜਾ ਰਿਹਾ ਕਿ ਕਾਪੀਆਂ ਬਣਤੀ ਹੈ, ਭਰਤੀ ਕਰ ਲਈ, ਉਸ ਨੂੰ ਕਿਵੇਂ ਦੇਖਦੇ ਹੋ? ਕੀ ਹੁਣ ਉਹ ਦੁਬਾਰਾ ਤੋਂ ਭਰਤੀ ਹੋਏਗੀ?
ਜਿਹੜਾ ਮਤ ਹੋ ਗਿਆ ਉਹ ਤਾਂ ਚਲੋ ਉਹਨਾਂ ਨੇ ਆਪਣੀ ਮਨਮਰਜ਼ੀ ਨਾਲ ਕੀਤਾ ਆ, ਨਹੀਂ ਸੀ ਕਰਨਾ ਚਾਹੀਦਾ।
ਉਹ ਕਹਿ ਰਹੇ ਕਹਿ ਰਹੇ ਵੀ ਅਸੀਂ ਤਾਂ ਰਿਜ਼ਰਵ ਲਾਤਾ ਸੀਗਾ ਫਰੀਦਕੋਟ ਤੋਂ ਗੁਰਪ੍ਰਤਾਪ ਸਿੰਘ ਬਡਾਲਾ ਨੂੰ, ਉਹੀ ਨਹੀਂ ਮੰਨੇ ਹੈਗੇ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਸੱਤ ਮੈਂਬਰੀ ਕਮੇਟੀ ਬਣਾਈ ਗਈ ਆ, ਉਸ ਦੀ ਅੱਜ ਪਹਿਲੀ ਮੀਟਿੰਗ ਹੋਈ ਆ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਵਿੱਚ।
ਨੇ ਪੰਥ ਦੇ ਹਿਤੈਸ਼ੀ ਨੇ, ਅਕਾਲੀ ਦਲ ਨੂੰ ਤਕੜਾ ਦੇਖਣਾ ਚਾਹੁੰਦੇ ਆ। ਉਹ ਸਾਰੇ ਚਾਹੁੰਦੇ ਕਿ ਅਕਾਲੀ ਦਲ ਸਮੁੱਚਾ ਇਕੱਠਾ ਹੋਵੇ। ਜਿਹੜੇ ਵੀ ਧੜੇ ਨੇ, ਫਿਰ ਧੜਿਆਂ ਦੀ ਗੱਲ ਆਖੀ ਆ, ਧੜੇ ਦੋ ਹੋਣਗੇ, ਚਾਰ ਹੋਣਗੇ, ਪੰਜ ਹੋਣਗੇ।
ਤਾਂ ਅਕਾਲੀ ਦਲ ਸੁਧਾਰ ਦੇ ਲਹਿਰ ਦੇ ਆਗੂ ਨੇ ਗੁਰਪ੍ਰਤਾਪ ਸਿੰਘ ਬਡਾਲਾ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਮੀਟਿੰਗ 'ਚ ਕੀ ਜਿਹੜੀ ਆ ਗੱਲਬਾਤ ਹੋਈ ਹੈ ਤੇ ਕਿਸ ਤਰੀਕੇ ਦਾ ਜਿਹੜਾ ਰਵੱਈਆ ਮੀਟਿੰਗ 'ਚ ਦੇਖਣ ਨੂੰ ਮਿਲਿਆ, ਕਿਉਂਕਿ ਹੁਣ ਤੱਕ ਦੇਖਿਆ ਜਾ ਰਿਹਾ ਸੀਗਾ ਕਿ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਜਿਹੜੇ ਆ ਇਤਰਾਜ਼ ਜਤਾਏ ਜਾ ਰਹੇ ਸੀਗੇ, ਤੇ ਉਸ ਤੋਂ ਬਾਅਦ ਜੇਕਰ ਦੇਖਿਆ ਜਾਵੇ ਕਿ ਬਾਰ-ਬਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਪੇਸ਼ ਹੋਇਆ ਜਾਂਦਾ ਹੈ ਤੇ ਜਿਹੜੇ ਆ ਗੱਲ ਕਹੀ ਜਾਂਦੀ ਹੈ ਕਿ ਸੱਤ ਮੈਂਬਰੀ ਕਮੇਟੀ ਬਣਾਈ ਗਈ ਹੈ ਜਿਹੜੀ ਆ, ਉਸ ਨੂੰ ਕਿਉਂ ਨਹੀਂ ਮੰਨਿਆ ਜਾ ਰਿਹਾ, ਉਸ ਦੇ ਤਹਿਤ ਕਿਉਂ ਨਹੀਂ ਜਿਹੜੀ ਭਰਤੀ ਕੀਤੀ ਜਾ ਰਹੀ।
ਪਹਿਲਾਂ ਵੀ ਦੇਖੋ ਪਰਿਵਾਰ ਆਪਣਾ ਛੋਟਾ ਆ, ਕਈ ਵਾਰੀ ਵੰਡਿਆ ਜਾਂਦਾ, ਮੁੜ ਕੇ ਇਕੱਠਾ ਵੀ ਹੋ ਜਾਂਦਾ। ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦਾ ਆ। ਸੋ ਏਕਤਾ ਸਮੁੱਚਾ ਪੰਥ ਚਾਹੁੰਦਾ ਆ, ਪਰ ਏਕਤਾ ਹੋਣੀ ਚਾਹੀਦੀ ਸੁਧਾਰ ਤੱਕ। ਦੇਖੋ, ਸਾਡਾ ਸਾਹਿਬ ਬਹੁਤ ਸਿਆਣੇ ਲੀਡਰ ਆ, ਵੱਡੇ ਆਗੂ ਆ, ਉਹਨਾਂ ਦਾ ਲੰਬਾ ਤਜਰਬਾ ਆ। ਅਸੀਂ ਬੇਨਤੀ ਕਰਦੇ ਆ, ਸਾਰਿਆਂ ਨੂੰ ਅਪੀਲ ਵੀ ਕਰਦੇ ਆ ਕਿ ਠੀਕ ਆ, ਮਤਲਬ ਆਪਣੇ ਤੋਂ ਗਲਤੀਆਂ ਹੋ ਗਈਆਂ, ਆਪਣੇ ਤੋਂ ਅਵਗਿਆ ਹੋਈ, ਆਪਾਂ ਅਕਾਲ ਤਖਤ ਸਾਹਿਬ ਤੇ ਜਾ ਕੇ ਖਿਮਾ ਮੰਗ ਲਈ, ਸੇਵਾ ਵੀ ਕਰ ਲਈ।
ਤਾਂ ਅੱਜ ਅਹਿਮ ਮੀਟਿੰਗ ਹੋਈ ਆ ਤੇ ਉਸ ਸੰਬੰਧੀ ਜਿਹੜੀ ਆ ਗੁਰਪ੍ਰਤਾਪ ਸਿੰਘ ਬਡਾਲਾ ਨਾਲ ਗੱਲਬਾਤ ਕਰਾਂਗੇ ਕਿ ਮੀਟਿੰਗ 'ਚ ਕਿੱਦਾਂ ਦੇ ਜਿਹੜੇ ਆ ਹਾਲਾਤ ਰਹੇ ਤੇ ਕਿੱਦਾਂ ਦਾ ਲੱਗਦੇ ਆ ਕਿ ਹੁਣ ਕੀ ਸ਼੍ਰੋਮਣੀ ਅਕਾਲੀ ਦਲ ਇਕਜੁੱਟ ਹੋ ਜਾਏਗਾ, ਜਿਹੜੇ ਵੱਖ-ਵੱਖ ਧੜੇ ਬਣੇ, ਤਾਂ ਕੀ ਇਸ ਮੀਟਿੰਗ ਤੋਂ ਬਾਅਦ ਜਿਹੜੀ ਅਗਲੀ ਮੀਟਿੰਗ ਰੱਖੀ ਗਈ ਆ ਉਸ ਵਿੱਚ ਕਿੱਦਾਂ ਦਾ ਜਿਹੜਾ ਮਾਹੌਲ ਰਹਿ ਸਕਦਾ, ਤੇ ਉਹ ਸਾਰੀ ਗੱਲਬਾਤ ਕਰਾਂਗੇ।
ਹੁਣ ਸਮਾਂ ਹੈਗਾ ਆ ਜਿਹੜੇ ਹੁਕਮਨਾਮੇ ਜਾਰੀ ਹੋਏ ਨੇ, ਅਗਰ ਪੰਥਕ ਧਿਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ, ਉਹਨਾਂ ਹੁਕਮਨਾਮਿਆਂ ਤੋਂ ਆਸੇ ਪਾਸੇ ਹੁੰਦੀ ਆ ਤੇ ਫਿਰ ਸਾਨੂੰ ਕਿਸੇ ਨੇ ਮੰਨਣਾ ਨਹੀਂ, ਸਾਨੂੰ ਮਾਫ ਨਹੀਂ ਕਰਨਾ। ਸਭ ਨੂੰ ਹੁਕਮਨਾਮਿਆਂ ਨੂੰ ਮੰਨਣਾ ਚਾਹੀਦਾ ਤੇ ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਆ ਤੇ ਕੋਸ਼ਿਸ਼ ਕਰਨੀ ਚਾਹੀਦੀ ਆ ਆਪਣੀ ਜਿਹੜੀ ਆਪਣੀ ਆਪਣੀ ਕਹਿ ਲਓ ਹਉਮੈ ਤਿਆਗ ਕੇ ਜਾਂ ਹੱਠ ਆਪਣਾ ਛੱਡ ਕੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ।
ਤਾਂ ਗੁਰਪ੍ਰਤਾਪ ਸਿੰਘ ਬਡਾਲਾ ਨੇ, ਉਹਨਾਂ ਨਾਲ ਜਿਹੜੀ ਆ ਗੱਲਬਾਤ ਕਰਦੇ ਆ ਕਿ ਹੁਣ ਜਿਹੜੀ ਮੀਟਿੰਗ ਹੋ ਕੇ ਹਟੀ ਆ ਉਸ ਵਿੱਚ ਕੀ ਅਹਿਮ ਫੈਸਲੇ ਲਏ ਗਏ ਆ ਜਾਂ ਕਿੱਦਾਂ ਦਾ ਜਿਹੜਾ ਇੱਥੇ ਜਿਹੜਾ ਰਵੱਈਆ ਦੇਖਣ ਨੂੰ ਮਿਲਿਆ।
ਮੋਹਰੇ ਉਹਨੂੰ ਲਾ ਲਓ ਜਿਹਨੂੰ ਸਾਰੇ ਪ੍ਰਵਾਨ ਕਰਨ, ਜਿਹਨੂੰ ਪੰਥ ਵੀ ਪ੍ਰਵਾਨ ਕਰੇ।
ਤਾਂ ਹਰ ਇੱਕ ਜਿਹੜੀ ਆ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਗੁਰਪ੍ਰਤਾਪ ਸਿੰਘ ਬਡਾਲਾ ਨਾਲ ਗੱਲਬਾਤ ਕਰਦੇ ਆ ਜਲਦੀ ਹੀ ਕਿ ਜਿਹੜੇ ਹੁਣੇ ਮੀਟਿੰਗ ਹੋਈ ਆ ਤਾਂ ਉਸ ਵਿੱਚ ਬਡਾਲਾ ਸਾਹਿਬ ਅੱਜ ਪਹਿਲੀ ਜਿਹੜੀ ਆ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਹੋਈ ਆ।
ਮੁੜ ਕੇ ਪੰਜਾਬ ਦੀ ਅਗਵਾਈ ਵੀ ਕਰਨੀ ਆ। ਇਸ ਕਰਕੇ ਲੀਡਰ ਉਹ ਮੋਹਰੇ ਲੱਗੇ ਜਿਹਨੂੰ ਸਮੁੱਚਾ ਪੰਜਾਬ। ਅੱਛਾ, ਕਿੱਥੇ ਨੇ?
ਜੀ ਜੀ ਬਡਾਲਾ ਸਾਹਿਬ, ਅੱਜ ਪਹਿਲੀ ਮੀਟਿੰਗ ਹੋਈ ਆ ਸੱਤ ਮੈਂਬਰੀ ਕਮੇਟੀ ਦੀ, ਕਿੱਦਾਂ ਦੀ ਜਿਹੜੀ ਆ ਮੀਟਿੰਗ ਵਿੱਚ ਗੱਲਬਾਤ ਹੋਈ?
ਦੱਸਦਾ ਤੁਹਾਨੂੰ ਜੀ ਸਾਰਿਆਂ ਨੂੰ ਕਿ ਇਹ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਹੋਈ ਆ ਭਰਤੀ ਨੂੰ ਲੈ ਕੇ, ਤੇ ਇਹ ਜਿਹੜੀ ਭਰਤੀ ਕਰਿਆ ਨਵੇਂ ਸਿਰੇ ਤੋਂ ਸ਼ੁਰੂ ਕਰਨ ਬਾਰੇ ਆਪਣੇ ਸਾਰਾ ਉਹਦੇ ਵਿੱਚ ਵਿਚਾਰ ਹੋਇਆ, ਫੈਸਲਾ ਹੋਇਆ ਆ ਕਿ ਭਰਤੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਪਾਲਣਾ ਦੇ ਮੁਤਾਬਕ ਹੋਣੀ ਚਾਹੀਦੀ ਆ। ਪਰ ਭਰਤੀ ਆਪਣੀ ਮਨਮਰਜ਼ੀ ਨਾਲ ਨਹੀਂ ਹੋਣੀ ਚਾਹੀਦੀ। ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਆ, ਉਹਨਾਂ ਨੂੰ ਵੀ ਆਪਣੇ ਸੱਦਾ ਦਿੱਤਾ ਆ ਧਾਮੀ ਸਾਹਿਬ ਨੇ, ਉਹਨਾਂ ਨੂੰ ਬੁਲਾ ਕੇ ਤੇ ਉਹਨਾਂ ਨੂੰ ਵੀ ਪੁੱਛਣਾ ਆ ਵੀ ਜੇ ਉਹ ਸਹਿਮਤ ਹੋਣ, ਬਹੁਤ ਚੰਗੀ ਗੱਲ ਹੈ। ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਹਨਾਂ ਨੂੰ ਵੀ ਪਾਲਣਾ ਕਰਨੀ ਚਾਹੀਦੀ ਆ ਤਾਂ ਕਿ ਨਵੇਂ ਸਿਰੇ ਤੋਂ ਜਿਹੜੀ ਹੈਗੀ ਭਰਤੀ ਪ੍ਰਾਰੰਭ ਕੀਤੀ ਜਾ ਸਕੇ।
ਹੁਣ ਤੱਕ ਧਾਮੀ ਸਾਹਿਬ ਤੇ ਸਵਾਲ ਖੜੇ ਹੁੰਦੇ ਆਏ ਆ ਕਿ ਉਹ ਸੁਖਬੀਰ ਸਿੰਘ ਬਾਦਲ ਦੇ ਧੜੇ ਨਾਲ ਮਿਲ ਕੇ ਚੱਲ ਰਿਹਾ ਜਾਂ ਇੱਦਾਂ ਦੇ ਹਾਲਾਤ ਲੱਗੇ। ਹੁਣ ਲੱਗਦਾ ਹੈ ਕਿ ਜਿਵੇਂ ਤੁਸੀਂ ਮੀਟਿੰਗ 'ਚ ਰਵੱਈਆ ਦੇਖਿਆ ਉਹਨਾਂ ਦਾ, ਵੀ ਹੁਣ ਕਿਤੇ ਨਾ ਕਿਤੇ ਸੱਤ ਮੈਂਬਰੀ ਕਮੇਟੀ ਦੇ ਆਗੂ ਜਿਵੇਂ ਬਣਾਏ ਗਏ ਨੇ, ਉਹ ਉਸ ਤਰੀਕੇ ਨਾਲ ਹੀ ਚੱਲ ਰਹੇ ਨੇ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਕਦੀ ਵੀ, ਜਿਹੜੇ ਆਪਣੇ ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਧਾਮੀ ਸਾਹਿਬ, ਪਹਿਲਾਂ ਜੇ ਹੋਏ ਜਾਂ ਬਾਅਦ 'ਚ ਜਿਹੜੇ ਆਉਣਗੇ, ਕਦੀ ਅਕਾਲ ਤਖਤ ਸਾਹਿਬ ਤੋਂ ਪਾਸੇ ਨਹੀਂ ਹਟ ਸਕਦੇ। ਉਹਨਾਂ ਨੇ ਹੁਕਮਨਾਮੇ ਲਾਗੂ ਕਰਾਉਣੇ ਆ। ਸੋ ਇਸ ਕਰਕੇ ਹੁਕਮਨਾਮਿਆਂ ਦੀ ਪਾਲਣਾ ਵਾਸਤੇ ਅੱਜ ਦੀ ਮੀਟਿੰਗ ਸੱਦੀ ਗਈ ਆ ਤੇ ਹੁਕਮਨਾਮਿਆਂ ਦੀ ਭਾਵਨਾ ਦੇ ਮੁਤਾਬਕ ਹੀ ਇਹ ਫੈਸਲਾ ਹੋਣਾ ਹੈ ਸੱਤ ਮੈਂਬਰੀ ਕਮੇਟੀ ਨੇ ਜਿਹੜਾ ਆਉਣ ਵਾਲੇ ਸਮੇਂ 'ਚ ਕਰਨਾ ਆ।
ਜਿਹੜਾ ਅਕਾਲੀ ਦਲ ਵੱਲੋਂ ਚੌਵੀ ਹਜ਼ਾਰ ਦੇ ਕਰੀਬ ਦੱਸਿਆ ਜਾ ਰਿਹਾ ਕਿ ਕਾਪੀਆਂ ਬਣਤੀ ਹੈ, ਭਰਤੀ ਕਰ ਲਈ, ਉਸ ਨੂੰ ਕਿਵੇਂ ਦੇਖਦੇ ਹੋ? ਕੀ ਹੁਣ ਉਹ ਦੁਬਾਰਾ ਤੋਂ ਭਰਤੀ ਹੋਏਗੀ?
ਦੇਖੋ, ਇਹ ਤਾਂ ਹੁਣ ਕਿਹਾ ਹੀ ਉਹਨਾਂ ਧਾਮੀ ਸਾਹਿਬ ਨੇ ਕਿ ਦੁਬਾਰਾ ਜਿਹੜੀ ਭਰਤੀ ਪ੍ਰਕਿਰਿਆ ਨੂੰ ਪ੍ਰਾਰੰਭ ਕਰਨ ਦਾ, ਨਵੇਂ ਸਿਰੋਂ ਸ਼ੁਰੂ ਕਰਨ ਦਾ, ਇਹ ਆਪਣੇ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਉਹਨਾਂ ਨੂੰ ਬੁਲਾ ਕੇ ਉਹਨੂੰ ਪੁੱਛਾਂਗੇ ਕਿ ਸੱਤ ਮੈਂਬਰੀ ਕਮੇਟੀ ਦਾ ਜੋ ਅਧਿਕਾਰ ਖੇਤਰ ਆ, ਜੋ ਸਾਨੂੰ ਅਕਾਲ ਤਖਤ ਸਾਹਿਬ ਨੇ ਬਖਸ਼ਿਆ ਵੀ ਤੁਸੀਂ ਨਵੇਂ ਸਿਰੇ ਤੋਂ ਭਰਤੀ ਕਰਕੇ ਸਾਰਾ ਢਾਂਚਾ ਕਾਇਮ ਕਰੋ ਅਕਾਲੀ ਦਲ ਦਾ ਤੇ ਉਹਦੀ ਪ੍ਰਧਾਨ ਦੀ ਇਲੈਕਸ਼ਨ ਕਰਾਓ। ਸੋ ਅਗਰ ਉਸ ਤਰੀਕੇ ਦੇ ਨਾਲ ਉਹ ਸਾਰੇ ਸਹਿਮਤ ਆ ਤਾਂ ਫਿਰ ਤਾਂ ਸਾਰਾ ਕੁਝ ਨਵੇਂ ਸਿਰੇ ਹੋਣਾ ਆ। ਜਿਹੜਾ ਜਿਹੜਾ ਮਤ ਹੋ ਗਿਆ ਉਹ ਤਾਂ ਚਲੋ ਉਹਨਾਂ ਨੇ ਆਪਣੀ ਮਨਮਰਜ਼ੀ ਨਾਲ ਕੀਤਾ ਆ, ਨਹੀਂ ਸੀ ਕਰਨਾ ਚਾਹੀਦਾ, ਪਰ ਚਲੋ ਜੇ ਕਰ ਲਿਆ।
ਪਰ ਉਹ ਕਹਿ ਰਹੇ ਕਹਿ ਰਹੇ ਵੀ ਅਸੀਂ ਤਾਂ ਰਿਜ਼ਰਵ ਲਾਤਾ ਸੀਗਾ ਫਰੀਦਕੋਟ ਤੋਂ ਗੁਰਪ੍ਰਤਾਪ ਸਿੰਘ ਬਡਾਲਾ ਨੂੰ, ਉਹੀ ਨਹੀਂ ਮੰਨੇ ਹੈਗੇ।
ਦੇਖੋ, ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਪਾਸੇ ਕਿੱਦਾਂ ਹੋ ਸਕਦੇ ਹਾਂ? ਅਸੀਂ ਗੁਰਸਿੱਖ ਹਾਂ, ਪੰਥ ਦਰਦੀ ਹਾਂ, ਸਾਡਾ ਪਹਿਲਾ ਫਰਜ਼ ਆਪਣੇ ਸਿਧਾਂਤ ਤੇ ਪਹਿਰਾ ਦੇਣਾ ਆ। ਮੀਰੀ ਪੀਰੀ ਦੇ ਸਿਧਾਂਤ ਤੋਂ ਪਾਸੇ ਨਹੀਂ ਹੋ ਸਕਦੇ। ਬਾਕੀ ਠੀਕ ਹੈ, ਜ਼ਿੰਮੇਵਾਰੀਆਂ ਕੋਈ ਕਿਤੇ ਕਰਦਾ, ਕੋਈ ਕਿਤੇ ਕਰਦਾ, ਪਰ ਹਰ ਇੱਕ ਪੰਥਕ ਆਗੂ ਨੂੰ ਮੀਰੀ ਪੀਰੀ ਦੇ ਸਿਧਾਂਤ ਤੇ, ਆਪਣੇ ਫਲਸਫੇ ਤੇ ਪਹਿਰਾ ਦੇਣਾ ਚਾਹੀਦਾ, ਅਸੂਲਾਂ ਨੂੰ ਕਦੀ ਛੱਡਣਾ ਨਹੀਂ ਚਾਹੀਦਾ। ਇਸ ਕਰਕੇ ਅਸੀਂ ਉਦੋਂ ਦੱਸਤਾ ਸੀਗਾ ਕਿ ਸਾਡੇ ਕੋਲੋਂ ਨਹੀਂ ਹੋਣਾ, ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਨੀ ਆ, ਬਾਕੀ ਗੱਲਾਂ ਸਾਰੀਆਂ ਬਾਅਦ ਚ ਆ।
ਹੁਣ ਮੀਟਿੰਗ ਕਦੋਂ ਆ ਜੀ ਤੇ ਉਸ 'ਚ ਲੱਗਦਾ ਹੈ ਕਿ ਵੀ ਜਿਹੜੀ ਆ ਹੁਣ ਇਕਜੁੱਟ ਹੋ ਜਾਏਗਾ ਸਾਰਾ ਧੜੀ?
ਗਿਆਰਾਂ ਤਰੀਕ ਨੂੰ ਮੀਟਿੰਗ ਆ, ਉਦੋਂ ਜਦੋਂ ਮੀਟਿੰਗ ਆ ਉਹ ਦੇਖਾਂਗੇ ਉਦੋਂ।
ਸੋ ਇਹ ਸਨ ਗੁਰਪ੍ਰਤਾਪ ਸਿੰਘ ਬਡਾਲਾ, ਜਿਹੜੇ ਕਿ ਅੱਜ ਮੀਟਿੰਗ 'ਚ ਜਿਹੜੇ ਆ ਮੈਂਬਰ ਵਜੋਂ ਵੀ ਸ਼ਾਮਲ ਹੋਏ ਆ ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵਜੋਂ ਉਹਨਾਂ ਨੇ ਅਗਵਾਈ ਕੀਤੀ। ਹਾਲਾਂਕਿ ਉਹਨਾਂ ਨੂੰ ਸਮੇ ਜਿਹੜੀ ਸੁਧਾਰ ਲਹਿਰ ਬਣਾ ਚਲਾਈ ਗਈ ਸੀ ਉਸ ਨੂੰ ਸਮੇਟ ਦਿੱਤਾ ਗਿਆ, ਪਰ ਕਿਤੇ ਨਾ ਕਿਤੇ ਵਾਰ-ਵਾਰ ਆਵਾਜ਼ ਬੁਲੰਦ ਕੀਤੀ ਜਾ ਰਹੀ ਸੀ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਆ ਉਸ ਦੇ ਤਹਿਤ ਹੀ ਭਰਤੀ ਕੀਤੀ ਜਾਵੇ। ਹਾਲਾਂਕਿ ਉਧਰ ਐਸਜੀਪੀਸੀ ਪ੍ਰਧਾਨ ਦਾ ਕਹਿਣਾ ਹੈ ਕਿ ਜੋ ਭਰਤੀ ਹੋਈ ਆ ਉਸ ਬਾਰੇ ਫੈਸਲਾ ਲਿਆ ਜਾਏਗਾ ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਗਿਆਰਾਂ ਤਰੀਕ ਨੂੰ ਅਹਿਮ ਮੀਟਿੰਗ ਆ ਜਿਹੜੀ ਮੁੜ ਤੋਂ ਇਸੇ ਥਾਂ ਥਾਂ ਤੇ ਬਹਾਦਰਗੜ੍ਹ 'ਚ ਪਟਿਆਲਾ ਦੇ ਨਜ਼ਦੀਕ ਜਥੇਦਾਰ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ ਹੈ ਜਿਹੜਾ, ਉੱਥੇ ਜਿਹੜੀ ਆ ਮੁੜ ਤੋਂ ਜਿਹੜੀ ਆ ਮੀਟਿੰਗ ਹੋਏਗੀ। ਵਰਕਿੰਗ ਕਮੇਟੀ ਦੇ ਪ੍ਰਧਾਨ, ਚੇਅਰਮੈਨ ਜਿਹੜੇ ਆ ਉਹ ਲਗਾਏ ਹੋਏ ਆ, ਕਾਰਜਕਾਰੀ ਪ੍ਰਧਾਨ ਉਹਨਾਂ ਦੀ ਜਿਹੜੇ ਉਹਨਾਂ ਨੂੰ ਬੁਲਾਇਆ ਗਿਆ ਅਕਾਲੀ ਦਲ ਵੱਲੋਂ ਤੇ ਉਹਨਾਂ ਨਾਲ ਬੈਠ ਕੇ ਮੀਟਿੰਗ ਕੀਤੀ ਜਾਏਗੀ। ਬਲਵਿੰਦਰ ਸਿੰਘ ਭੁੰਦੜ ਗਿਆਰਾਂ ਤਰੀਕ ਨੂੰ ਦੇਖਣਾ ਹੋਏਗਾ ਕਿ ਮੀਟਿੰਗ 'ਚ ਸ਼ਾਮਲ ਹੁੰਦੇ ਆ ਜਾਂ ਫਿਰ ਕਿੱਦਾਂ ਦਾ ਮਾਹੌਲ ਰਹੇਗਾ। ਉਦੋਂ ਤੱਕ ਕਿਤੇ ਨਾ ਕਿਤੇ ਇੱਕ ਵਾਰ ਜ਼ਰੂਰ ਲੱਗ ਰਿਹਾ ਕਿ ਜੋ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਸੀਗੇ, ਬਾਰ-ਬਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਰਹੇ ਸੀ, ਹੁਣ ਕਿਤੇ ਨਾ ਕਿਤੇ ਲੱਗਦਾ ਹੈ ਕਿ ਅਪੀਲਾਂ ਤੇ ਜਿਹੜਾ ਉਹ ਰੋਕ ਲੱਗੇਗੀ ਕਿ ਜਿਹੜੀ ਵਾਰ-ਵਾਰ ਅਪੀਲਾਂ ਕੀਤੀਆਂ ਜਾ ਰਹੀਆਂ ਸੀ। ਤਾਂ ਦੇਖਣਾ ਹੋਏਗਾ ਕਿ ਗਿਆਰਾਂ ਤਰੀਕ ਨੂੰ ਕੀ ਕੁਝ ਰਹਿਣ ਵਾਲਾ, ਕੀ ਇਕਜੁੱਟ ਮੁੜ ਤੋਂ ਅਕਾਲੀ ਦਲ ਹੋਏਗਾ ਜਾਂ ਫਿਰ ਇਸੇ ਤਰ੍ਹਾਂ ਸਵਾਲ ਜਵਾਬ ਬਿਆਨਬਾਜ਼ੀਆਂ ਚੱਲਦੀਆਂ ਰਹਿਣਗੀਆਂ। ਵੀਡੀਓ ਜਰਨਲਿਸਟ ਅਤੁਲ ਵਰਮਾ ਨਾਲ ਸਤਨਾਮ ਸਿੰਘ ਮਠੋਈ, ਐਨਆਰਆਈ ਟੀਵੀ।